ਟ੍ਰੇਡ ਯੂਨੀਅਨ ਵੱਲੋਂ, ਸਟੂਡੈਂਟ ਯੂਨੀਅਨ ਵੱਲੋਂ। ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਕੱਚੇ ਕਾਮਿਆਂ ਦਾ ਏਕਾ ਜਿੰਦਾਬਾਦ! ਕੱਚੇ ਕਾਮਿਆਂ ਦਾ ਏਕਾ ਜਿੰਦਾਬਾਦ! ਸਾਡੇ ਸਾਥੀਆਂ ਨੂੰ ਬਿਨਾਂ ਦੇ ਰਿਹਾ ਕਰੋ!
ਕਿਲੋਮੀਟਰ ਬੱਸਾਂ ਪਾਉਣੀਆਂ ਬੰਦ ਕਰੋ।
ਬੰਦ ਕਰੋ! ਕਿਲੋਮੀਟਰ ਸਕੀਮ ਬੱਸਾਂ ਬੰਦ ਕਰੋ! ਕਿਲੋਮੀਟਰ ਸਕੀਮ ਬੱਸਾਂ ਦੇ ਟੈਂਡਰ ਰੱਦ ਕਰੋ! ਕਿਲੋਮੀਟਰ ਸਕੀਮ ਬੱਸਾਂ ਦੇ ਟੈਂਡਰ ਰੱਦ ਕਰੋ! ਪੰਜਾਬ ਸਰਕਾਰ ਮੁਰਦਾਬਾਦ! ਕੱਚੇ ਕਾਮਿਆਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਹਾਂਜੀ ਵੀਰ ਜੀ, ਕੀ ਕਹਿਣਾ ਚਾਹੋਗੇ ਜੀ, ਜਿਹੜਾ ਤੁਹਾਡਾ ਧਰਨਾ ਲੱਗਿਆ ਜੀ, ਕਿਸ ਚੀਜ਼ ਨੂੰ?
ਦੇਖੋ ਜੀ, ਸਾਡੇ ਕੱਲ 28 ਤਰੀਕ ਨੂੰ ਪਨਬੱਸ ਦੇ ਵਿੱਚ ਕਿਲੋਮੀਟਰ ਸਕੀਮ ਤਹਿਤ ਟੈਂਡਰ ਖੁੱਲ੍ਹਣੇ ਸੀਗੇ, ਜਿਹਦੇ ਸਬੰਧ ਵਿੱਚ ਅਸੀਂ ਸਿਰਫ 12 ਵਜੇ ਤੋਂ ਬਾਅਦ ਗੇਟ ਰੈਲੀਆਂ ਕਰਨੀਆਂ ਸੀਗੀਆਂ ਪੰਜਾਬ ਸਰਕਾਰ ਤੱਕ ਆਪਣੀ ਆਵਾਜ਼ ਨੂੰ ਬੁਲੰਦ ਕਰਨ ਲਈ, ਟੈਂਡਰ ਨੂੰ ਰੱਦ ਕਰਾਉਣ ਵਾਸਤੇ। ਅਸੀਂ ਕਿਸੇ ਵੀ ਤਰ੍ਹਾਂ ਦਾ ਪ੍ਰੋਟੈਸਟ ਨਹੀਂ ਉਲੀਕਿਆ ਸੀਗਾ, ਸਿਰਫ ਗੇਟ ਰੈਲੀਆਂ ਤੱਕ ਸੀਮਿਤ ਸੀਗੇ। ਤੇ ਸਰਕਾਰ ਨੇ ਪ੍ਰਸ਼ਾਸਨ ਤੇ ਦਬਾਅ ਪਾ ਕੇ ਸਾਡੇ ਪਨਬੱਸ ਦੇ ਸਾਥੀ ਜਿਹੜੇ ਆਗੂ ਸਾਹਿਬਾਨ ਆ ਤੇ PRTC ਦੇ ਆਗੂ ਸਾਹਿਬਾਨ ਆ, ਉਹਨਾਂ ਨੂੰ ਰਾਤੋਂ ਰਾਤ ਅਰੈਸਟ ਕਰ ਲਿਆ ਗਿਆ, ਜਿਹਦੇ ਵਿਰੋਧ ਵਿੱਚ ਸਾਨੂੰ ਕੱਲ ਸੁਬਾਹ ਤੋਂ ਹੀ ਜਿਹੜਾ ਆਪਣਾ ਸੰਘਰਸ਼ ਆ ਉਹਨੂੰ ਤਿੱਖਾ ਰੂਪ ਦੇਣਾ ਪਿਆ ਤੇ ਨਾਲ ਦੀ ਨਾਲ ਸਾਨੂੰ ਜਿਹੜਾ ਹੜਤਾਲ ਤੇ ਜਾਣਾ ਪਿਆ, ਕਿਉਂਕਿ ਸਰਕਾਰ ਜਦੋਂ ਸੱਤਾ ਦੇ ਵਿੱਚ ਆਈ ਸੀ, ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਸਰਦਾਰ ਭਗਵੰਤ ਮਾਨ ਸਿੰਘ ਜੀ ਨੇ ਕਿ ਅਸੀਂ ਕਿਸੇ ਵੀ ਪ੍ਰਾਈਵੇਟ ਬੱਸ ਤੇ ਸਰਕਾਰੀ ਬੱਸਾਂ ਦਾ ਰੰਗ ਫੇਰ ਦਾਂਗੇ, ਅਸੀਂ ਪ੍ਰਾਈਵੇਟ ਬੱਸਾਂ ਮਾਫੀਆ ਬੰਦ ਕਰ ਦਾਂਗੇ, ਅਸੀਂ ਕਿਲੋਮੀਟਰ ਸਕੀਮ ਬੱਸਾਂ ਨਹੀਂ ਪਾਉਂਦੇ, ਅਸੀਂ ਜਿਹੜੇ ਕੱਚੇ ਮੁਲਾਜ਼ਮ ਆ ਉਹਨਾਂ ਨੂੰ ਪੱਕਾ ਕਰਾਂਗੇ। ਪਰ ਜਿਹੜੀ ਸਰਕਾਰ ਆ ਆਪਣੇ ਵਾਅਦਿਆਂ ਤੋਂ ਕਿਤੇ ਨਾ ਕਿਤੇ ਮੁੱਕਰਦੀ ਆ ਨਜ਼ਰ ਆ ਰਹੀ ਆ। ਅਸੀਂ ਇਸ ਸਰਕਾਰ ਨਾਲ, ਮੌਜੂਦਾ ਸਰਕਾਰ ਨਾਲ, ਕਿਉਂਕਿ ਇਹਨਾਂ ਦਾ 4 ਸਾਲ ਦਾ ਸਮਾਂ ਜਿਹੜਾ ਲਗਭਗ ਲੰਘ ਚੁੱਕਿਆ, ਇਹਦੇ ਨਾਲ ਅਸੀਂ 60 ਤੋਂ 55 ਤੋਂ 60 ਤੱਕ ਮੀਟਿੰਗਾਂ ਜਿਹੜੀਆਂ ਸਰਕਾਰ ਦੇ ਨੁਮਾਇੰਦਿਆਂ ਨਾਲ, ਮੰਤਰੀਆਂ, ਸ਼ੰਤਰੀਆਂ ਦੇ ਨਾਲ ਅਸੀਂ ਕਰ ਚੁੱਕੇ ਹਾਂ, ਪਰ ਉਹਦੇ ਵਿੱਚ ਕੋਈ ਵੀ ਢੁਕਵਾਂ ਜਿਹੜਾ ਜਵਾਬ ਆ, ਉਹਦਾ ਹੱਲ ਆ ਜਿਹੜਾ ਉਹਦੇ 'ਚ ਨਿਕਲਿਆ ਨਹੀਂ। ਸਿਰਫ ਇੱਕ ਭਰੋਸਾ ਮਿਲਦਾ। ਭਰੋਸੇ ਤਹਿਤ ਅਸੀਂ ਵੀ ਆਪਣੇ ਪ੍ਰੋਗਰਾਮਾਂ ਨੂੰ ਪੋਸਟਪੋਨ ਕਰਦੇ ਹਾਂ, ਕਿਉਂਕਿ ਜਦੋਂ ਕੋਈ ਵੀ ਅਧਿਕਾਰੀ ਜਾਂ ਨੁਮਾਇੰਦਾ ਕਿਸੇ ਚੀਜ਼ ਤੇ ਵਿਸ਼ਵਾਸ ਦਿਵਾਉਂਦਾ ਏ ਤਾਂ ਉੱਥੇ ਕਿਤੇ ਨਾ ਕਿਤੇ ਸਾਨੂੰ ਬੈਕਫੁੱਟ ਤੇ ਹਟ ਜਾਣਾ ਚਾਹੀਦਾ ਹੈ। ਪਰ ਜਦੋਂ ਹੁਣ ਇਹ ਦੂਰੀਆਂ ਟੈਂਡਰ ਖੋਲ੍ਹਣ ਦੀ ਤਿਆਰੀ 'ਚ ਆਏ ਤਾਂ ਅਸੀਂ ਸਿਰਫ ਗੇਟ ਰੈਲੀਆਂ ਦੀ ਚੇਤਾਵਨੀ ਦਿੱਤੀ, ਜਿਹਦੇ ਨਾਲ ਇਹ ਇੰਨੀ ਕੁ ਬੁਖਲਾਹਟ ਦੇ ਵਿੱਚ ਆ ਗਏ। ਇਹ ਪਹਿਲ ਕਦਮੀ ਪੰਜਾਬ ਸਰਕਾਰ ਨੇ ਤੇ ਪ੍ਰਸ਼ਾਸਨ ਨੇ ਸਾਡੇ ਸਾਥੀਆਂ ਤੇ ਕੀਤੀ ਕਿ ਉਹਨਾਂ ਨੇ ਰਾਤੋਂ ਰਾਤ ਡੱਕ ਕੇ ਜਿਹੜੇ ਸਾਡੇ ਸਾਥੀ ਸੀਗੇ ਘਰਾਂ ਦੇ ਵਿੱਚ ਨਜ਼ਰਬੰਦ ਕਰਕੇ ਵੱਖ-ਵੱਖ ਥਾਣਿਆਂ ਦੇ ਵਿੱਚ ਲੈ ਗਏ ਤੇ ਹੁਣ ਵੱਖ-ਵੱਖ ਜੇਲ੍ਹਾਂ ਦੇ ਵਿੱਚ ਜਿਹੜਾ ਉਹਨਾਂ ਨੂੰ ਬੰਦ ਕਰ ਦਿੱਤਾ। ਉਸ ਤੋਂ ਬਾਅਦ ਸਾਡੇ ਜਿਹੜੇ ਸਾਥੀ ਇੱਥੇ ਲੋਕਲ ਰਹਿ ਗਏ ਸੀ ਬਠਿੰਡਾ ਬੱਸ ਸਟੈਂਡ ਦੇ ਵਿੱਚ, ਇੱਕ ਸ਼ਾਂਤਮਈ ਪੀਸਫੁਲੀ ਢੰਗ ਤਰੀਕੇ ਨਾਲ, ਆਪਦਾ ਸ਼ਾਂਤਮਈ ਢੰਗ ਤਰੀਕੇ ਨਾਲ ਜਿਹੜਾ ਪ੍ਰੋਟੈਸਟ ਆ, ਇੱਕ ਵੱਖ ਜਗ੍ਹਾ ਤੇ ਬੈਠ ਕੇ ਕਿਸੇ ਵੀ ਤਰ੍ਹਾਂ ਦਾ ਕੋਈ ਰੋਡ ਬਲੋਕ ਨਹੀਂ ਕੀਤਾ ਸੀ, ਕਿਸੇ ਵੀ ਤਰ੍ਹਾਂ ਦਾ ਕੋਈ ਬੱਸ ਸਟੈਂਡ ਦਾ ਗੇਟ ਬੰਦ ਨਹੀਂ ਕੀਤਾ ਸੀ। ਇੱਕ ਸਿਰਫ ਆਪਦੀਆਂ ਮੰਗਾਂ ਨੂੰ ਲੈ ਕੇ ਜਿਸ ਤਰ੍ਹਾਂ ਅੱਜ ਅਸੀਂ ਪ੍ਰੋਗਰਾਮ ਸਟੈਂਡ ਕਰ ਰਹੇ ਹਾਂ, ਉਸ ਤਰ੍ਹਾਂ ਅਸੀਂ ਕੱਲ੍ਹ ਵੀ ਪ੍ਰੋਗਰਾਮ ਜਿਹੜਾ ਸੁਬਾਹ ਤੋਂ ਸਟੈਂਡ ਕੀਤਾ ਸੀ। ਤਾਂ ਪ੍ਰਸ਼ਾਸਨ ਵੱਲੋਂ ਸਰਕਾਰ ਦੇ ਦਬਾਅ ਹੇਠ ਸਾਡੇ 55 ਤੋਂ 60 ਜਿਹੜੇ ਸਾਥੀ ਸੀਗੇ ਉਹਨਾਂ ਨੂੰ ਚੱਕ ਕੇ ਜਿਹੜੇ ਕੱਲ੍ਹ ਹੈ ਉਹ ਥਾਣੇ, ਵੱਖ-ਵੱਖ ਥਾਣਿਆਂ ਦੇ ਵਿੱਚ ਲੈ ਗਏ, ਜਿਨ੍ਹਾਂ ਦੇ ਵਿਰੋਧ ਵਿੱਚ ਸਾਡੇ ਕੱਲ੍ਹ ਸਾਥੀ ਜਿਹੜੇ ਇੱਥੇ ਰਹਿ ਗਏ ਸੀ ਬਾਕੀ, ਉਹ ਮਜਬੂਰਨ ਪੈਟਰੋਲ ਦੀਆਂ ਬੋਤਲਾਂ ਲੈ ਕੇ ਟੈਂਕੀ ਤੇ ਚੜ੍ਹ ਗਏ। ਉਹਨਾਂ ਨੇ ਕਿਹਾ ਕਿ ਜਿੰਨਾ ਟਾਈਮ ਸਾਡੇ ਸਾਥੀ ਰਿਹਾਅ ਨਹੀਂ ਕੀਤੇ ਜਾਂਦੇ, ਓਨਾ ਟਾਈਮ ਜਿਹੜਾ ਸਾਡਾ ਸੰਘਰਸ਼ ਆ ਉਹ ਚੱਲਦਾ ਰਹੂਗਾ। ਜੇਕਰ ਸਰਕਾਰ ਨੇ ਜਾਂ ਮੈਨੇਜਮੈਂਟ ਨੇ ਜਾਂ ਪ੍ਰਸ਼ਾਸਨ ਨੇ ਕਿਸੇ ਵੀ ਤਰ੍ਹਾਂ ਦੀ ਸਾਡੇ ਨਾਲ ਵਧੀਕੀ ਕਰੀ ਤਾਂ ਅਸੀਂ ਜਿਹੜਾ ਪੈਟਰੋਲ ਦੀਆਂ ਬੋਤਲਾਂ ਆਪਣੇ ਤੇ ਛਿੜਕ ਕੇ, ਆਪਣੇ ਆਪ ਨੂੰ ਅਗਨੀ ਭੇਟ ਕਰਕੇ ਅਸੀਂ ਆਪਦੇ ਸਾਥੀਆਂ ਨੂੰ ਲਈ ਸਮਰਪਿਤ ਹੋਵਾਂਗੇ। ਤੇ ਸਰਕਾਰ ਦੇ ਨੁਮਾਇੰਦਿਆਂ ਨੇ ਤੇ ਜਿਹੜੀ ਪ੍ਰਸ਼ਾਸਨ ਮੌਕੇ ਦੀ ਬਠਿੰਡੇ ਦੀ ਪ੍ਰਸ਼ਾਸਨ ਪੁਲਿਸ ਸੀਗੀ, ਇਹਨਾਂ ਨੇ ਸਾਡੇ ਅਧਿਕਾਰੀਆਂ ਦੇ ਨਾਲ, ਸਾਡੇ ਨੁਮਾਇੰਦਿਆਂ ਨਾਲ ਗੱਲਬਾਤ ਕਰਕੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਜਿਹੜੇ ਤੁਹਾਡੇ 55 ਤੋਂ 60 ਸਾਥੀ ਆ ਵੀ ਤੁਹਾਨੂੰ ਕੱਲ੍ਹ ਉਹਨਾਂ ਨੇ ਰਿਹਾਅ ਕਰਤੇ, ਤੇ ਇਹ ਜਿਹੜੇ ਸਾਡੇ ਟੈਂਕੀ ਵਾਲੇ ਸਾਥੀ ਸੀਗੇ ਉਹ ਕੱਲ੍ਹ ਅਸੀਂ ਪ੍ਰਸ਼ਾਸਨ ਦੇ ਮੰਨ ਲਓ ਵੀ ਸਹਿਮਤੀ ਦੇ ਨਾਲ ਅਸੀਂ ਥੱਲੇ ਉਤਰ ਆਏ, ਕਿਉਂਕਿ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਹੈ। ਵਿਸ਼ਵਾਸ ਕਰਨਾ ਸਾਡਾ ਫਰਜ਼ ਹੈ। ਜੇ ਕੁਛ ਉਸ ਤਰ੍ਹਾਂ ਦੇ ਵਿਸ਼ਵਾਸ ਤੋਂ ਪ੍ਰਸ਼ਾਸਨ ਭੱਜੂਗਾ ਤਾਂ ਅਸੀਂ ਉਸ ਤਰ੍ਹਾਂ ਦਾ ਜਿਹੜੀ ਰੂਪਰੇਖਾ ਆਪਣੇ ਸੰਘਰਸ਼ਾਂ ਦੀ ਹੋਰ ਤਿੱਖੀ ਕਰ ਦਾਂਗੇ। ਉਹਨਾਂ ਨੇ ਵਿਸ਼ਵਾਸ ਦਿਵਾਇਆ ਹੈ ਅੱਜ ਕਿ ਤੁਹਾਡੇ ਕੁਝ ਕੁ ਸਾਥੀ 1 ਘੰਟੇ ਦੇ ਅੰਦਰ ਅੰਦਰ ਤੁਹਾਡੇ ਵਿਚਕਾਰ ਪਹੁੰਚ ਜਾਣਗੇ। ਜਿਹੜੇ ਸਾਡੇ ਤਾਂ ਸਾਥੀ ਰਹਿ ਜਾਣਗੇ ਉਹ 2 ਵਜੇ ਦੇ ਲਗਭਗ, ਹੁਣ 2 ਤੋਂ 3 ਘੰਟਿਆਂ ਦੇ ਵਿਚਕਾਰ ਤੁਹਾਡੇ ਜਿਹੜੇ ਸਾਥੀ ਹੋਣਗੇ ਉਹ ਤੁਹਾਡੇ ਸੰਘਰਸ਼ਾਂ ਦਾ ਸ਼ਿਕਾਰ ਬਣਨਗੇ। ਇਹ ਸਾਨੂੰ ਮੌਕੇ ਦੀ ਪੁਲਿਸ ਪ੍ਰਸ਼ਾਸਨ ਨੇ ਵਿਸ਼ਵਾਸ ਦਿਵਾਇਆ।
ਹੁਣ ਕੀ ਬਣਿਆ ਜੀ? ਸਾਥੀ ਆ ਗਏ ਤੁਹਾਡੇ?
ਦੇਖੋ ਜੀ, ਸਾਡੇ ਸਾਥੀ ਆਏ ਨਹੀਂ। ਸਾਡਾ ਪ੍ਰਸ਼ਾਸਨ ਨਾਲ ਤੇ ਇੰਟੈਲੀਜੈਂਸ ਦੇ ਜਿਹੜੇ ਅਧਿਕਾਰੀ ਨੇ ਇੱਥੇ, ਉਹਨਾਂ ਨਾਲ ਬਾਰ-ਬਾਰ ਰਾਬਤਾ ਕਾਇਮ ਹੁੰਦਾ ਆ ਰਿਹਾ ਏ ਤੇ ਸਾਡੇ ਜਿਹੜੇ ਇੰਚਾਰਜ ਸਾਹਿਬਾਨ ਨੇ ਉਹਨਾਂ ਨੇ ਵੀ ਸਾਨੂੰ ਵਿਸ਼ਵਾਸ ਦਿਵਾਇਆ ਏ ਕਿ ਤੁਹਾਡੇ ਸਾਥੀਆਂ ਨੂੰ ਲੈਣ ਵਾਸਤੇ ਅਸੀਂ ਬੰਦੇ ਭੇਜੇ ਹੋਏ ਨੇ ਵੀ ਉਹ ਚੰਦ ਮਿੰਟਾਂ 'ਚ ਜਾਂ ਅੱਧੇ ਪੌਣੇ ਘੰਟੇ 'ਚ ਤੁਹਾਡੇ ਵਿਚਕਾਰ ਆ ਰਹੇ ਨੇ। ਤੇ ਨਾਲ ਦੀ ਨਾਲ ਅਸੀਂ ਆਮ ਤੁਹਾਡੇ ਮਾਧਿਅਮ ਰਾਹੀਂ ਆਮ ਪਬਲਿਕ ਨੂੰ ਹੱਥ ਜੋੜ ਕੇ ਗੁਜ਼ਾਰਿਸ਼ ਕਰਦੇ ਹਾਂ, ਇਹ ਸਾਡੀ ਕੋਈ ਨਿੱਜੀ ਲੜਾਈ ਨਹੀਂ। ਅਸੀਂ ਇਹ ਲੜਾਈ ਨਾਲ ਸਾਡਾ ਕੋਈ ਬੈਨੀਫਿਟ ਨਹੀਂ ਹੋਣਾ, ਕਿਉਂਕਿ ਅਸੀਂ ਆਪਦੇ ਰੁਜ਼ਗਾਰ ਪੱਕੇ ਜ਼ਰੂਰ ਕਰਾ ਸਕਦੇ ਹਾਂ, ਪਰ ਜਿਹੜੀ ਸਾਡੀ ਇਸ ਵਕਤ ਮੰਗ ਚੱਲ ਰਹੀ ਆ, ਉਹ ਮੰਗ ਕੀ ਚੱਲ ਰਹੀ ਆ ਕਿ ਜਿਹੜੇ ਸਰਕਾਰ ਆ, ਇਹ ਆਪਣੇ ਚਹੇਤਿਆਂ ਦੀਆਂ, ਆਪਣੇ ਰਿਸ਼ਤੇਦਾਰਾਂ ਦੀਆਂ ਜਿਹੜੀਆਂ ਬੱਸਾਂ ਏ, ਉਹ ਮਹਿਕਮੇ ਵਿੱਚ ਪਾ ਕੇ, ਕਿਲੋਮੀਟਰ ਸਕੀਮ ਤਹਿਤ ਪਾ ਕੇ ਉਹਨਾਂ ਨੂੰ ਮੁਨਾਫਾ ਦੇਣਾ ਚਾਹੁੰਦੀ ਹੈ। ਕਿਉਂਕਿ ਜੇਕਰ ਸਰਕਾਰੀ ਅਦਾਰੇ ਵਿੱਚ PRTC ਦੀ ਸਰਕਾਰੀ ਬੱਸ ਪਊਗੀ ਤਾਂ ਆਮ ਪਬਲਿਕ ਨੂੰ ਜਿਹੜੀ ਸੁੱਖ ਸਹੂਲਤ ਆ, ਉਹ ਵਧੀਆ ਪ੍ਰੋਵਾਈਡ ਹੋਊਗੀ। ਤੇ ਜਿਹੜੇ ਸਾਥੀ ਨੇ, ਬੇਰੁਜ਼ਗਾਰ ਨੌਜਵਾਨ ਨੇ, ਇੱਕ ਬੱਸ ਦੇ ਮਗਰ 7000, ਸੱਤ ਬੰਦੇ, ਤੇ ਅਸੀਂ 10,000 ਬੱਸ ਦੀ ਮੰਗ ਕਰਦੇ ਹਾਂ ਦੋਨਾਂ ਮਹਿਕਮਿਆਂ ਦੇ ਵਿੱਚ ਲਗਭਗ, ਜਿਵੇਂ ਸਰਕਾਰ ਕਹਿ ਰਹੀ ਆ ਵੀ ਅਸੀਂ ਨੌਕਰੀਆਂ ਦੇਣੀਆਂ ਨੌਜਵਾਨਾਂ ਨੂੰ, 70,000 ਜਿਹੜੀ ਨੌਕਰੀ ਦਾ ਪ੍ਰਬੰਧ ਹੋ ਸਕਦਾ ਏ। ਅਸੀਂ ਆਮ ਪਬਲਿਕ ਨੂੰ ਬੇਨਤੀ ਕਰਦੇ ਹਾਂ, ਸਾਡੇ ਇਹਨਾਂ ਸੰਘਰਸ਼ਾਂ ਦਾ ਸ਼ਿੰਗਾਰ ਬਣੋ। ਇਹ ਸੰਘਰਸ਼ ਸਾਡੇ ਨਹੀਂ, ਅਸੀਂ ਵੀ ਤੁਹਾਡੇ ਧੀਆਂ ਪੁੱਤ ਆਂ, ਸਾਨੂੰ ਵੀ ਪਤਾ ਤੁਸੀਂ ਖੱਜਲ ਖੁਆਰ ਹੋ ਰਹੇ ਹੋ, ਪਰ ਇਹ ਖੱਜਲ ਖੁਆਰੀ ਸਾਡੇ ਜੁੰਮੇ ਨਾ ਲਾਇਓ। ਇਹ ਜਿਹੜੀ ਖੱਜਲ ਖੁਆਰੀ ਕਰਾ ਰਹੀ ਆ, ਇਹ ਮੌਕੇ ਦੀ ਸਰਕਾਰ ਤੇ ਮੌਕੇ ਦੀ ਜਿਹੜੀ ਮੈਨੇਜਮੈਂਟ ਆ, ਉਹ ਸਾਡੀ ਕਰਾ ਰਹੀ ਆ ਇਹ, ਕਿਉਂਕਿ ਮੈਨੇਜਮੈਂਟ ਤੇ ਸਰਕਾਰ ਚਾਹੁੰਦੀ ਆ ਕਿ ਖੱਜਲ ਖੁਆਰ ਹੋਣ, ਕਿਉਂਕਿ ਪ੍ਰਾਈਵੇਟ ਬੱਸਾਂ ਜਿਹੜੀਆਂ ਉਹਨਾਂ ਦੇ ਰਿਸ਼ਤੇਦਾਰ ਜਾਂ ਉਹਨਾਂ ਦੇ ਸਕੇ ਸੰਬੰਧੀਆਂ ਦੀਆਂ ਜਾਂ ਉਹਨਾਂ ਦੇ ਐਮਐਲਏ ਮੰਤਰੀਆਂ ਸ਼ੰਤਰੀਆਂ ਦੀਆਂ, ਉਹ ਉਹਨਾਂ ਨੂੰ ਬੜ੍ਹਾਵਾ ਦੇਣਾ ਚਾਹੁੰਦੀ ਹੈ।
ਇਹ ਸਰਕਾਰ ਤਾਂ ਬਦਲਾਅ ਲਿਆਉਣ ਨੂੰ ਫਿਰਦੀ ਸੀ, ਕਿ ਫਿਰ ਕੀ ਬਦਲਾਅ ਕੀ ਹੋਇਆ?
ਦੇਖੋ ਜੀ, ਬਦਲਾਅ ਦੀ ਗੱਲ ਕਰੀਏ, ਬਦਲਾਅ ਤਾਂ ਜਿਸ ਦਿਨ ਸਰਕਾਰ ਬਣੀ ਸੀ, ਅਸੀਂ ਵੀ ਆਪਦੇ ਆਪ 'ਚ ਬਦਲਾਅ ਕਰਿਆ ਸੀਗਾ। ਕਿਉਂ ਕਰਿਆ ਸੀ? ਕਿਉਂ ਮਗਰਲੀਆਂ ਸਰਕਾਰਾਂ ਤੋਂ ਸਾਡਾ ਮੋਹ ਭੰਗ ਹੋ ਗਿਆ ਸੀਗਾ। ਮੋਹ ਭੰਗ ਹੋਣ ਦੇ ਬਾਵਜੂਦ ਅਸੀਂ ਇੱਥੇ ਆਪਣੇ ਸਾਥੀਆਂ ਦੇ ਨਾਲ ਖੁਸ਼ੀ ਜ਼ਾਹਿਰ ਕੀਤੀ, ਲੱਡੂ ਵੰਡ ਕੇ, ਜੈਕਾਰੇ ਲਾਏ ਕਿ ਇੱਕ ਆਮ ਘਰਾਂ ਦਾ ਇੱਕ ਮਾਸਟਰ ਦਾ ਮੁੰਡਾ ਕੁਰਸੀ ਤੇ ਬਹਿ ਗਿਆ, ਜਿਹਨੇ ਆਪਣੇ ਨਾਲ ਵਾਅਦਾ ਕੀਤਾ ਕਿ ਆਉਣ ਸਾਰ ਹਰਾ ਪੈੱਨ ਮੇਰਾ ਜਿਹੜਾ ਹੈਗਾ ਹੈ, ਵਰਕਰਾਂ ਦੇ ਹਿੱਤ ਲਈ ਚੱਲੂਗਾ। ਪਰ 4 ਸਾਲ ਹੋ ਗਏ, ਸਾਡੇ ਨਾਲ ਮੁੱਖ ਮੰਤਰੀ ਨਾਲ ਸਾਡੀਆਂ ਟੇਬਲ ਟੂ ਟਾਕ ਦੋ ਮੀਟਿੰਗਾਂ ਹੋ ਚੁੱਕੀਆਂ, ਪਰ ਉਹਦੇ ਵਿੱਚ ਉਹਨਾਂ ਨੇ ਅਧਿਕਾਰੀਆਂ ਨੂੰ ਕਹਿ ਵੀ ਦਿੱਤਾ ਕਿ ਟਰਾਂਸਪੋਰਟ ਅਦਾਰੇ ਦੀ ਇੱਕ ਵੱਖਰੀ ਪਾਲਿਸੀ ਬਣਾ ਕੇ ਜਿਹੜੀ ਆ ਇਹਨਾਂ ਦੇ ਵਿੱਚ ਪੇਸ਼ ਕੀਤੀ ਜਾਵੇ। ਖਣੀ ਤਾਂ ਟਰਾਂਸਪੋਰਟ ਮੰਤਰੀ ਨੇ ਉਹਨਾਂ ਨੂੰ ਇੱਕ ਸਿਰਫ ਲੋਲੀਪੌਪ ਦੇਣ ਵਾਸਤੇ ਕਿਹਾ ਸੀਗਾ। ਖਣੀ ਟਰਾਂਸਪੋਰਟ ਜਿਹੜੇ ਅਧਿਕਾਰੀ ਆ ਜਾਂ ਜਿਹੜੇ ਮੰਤਰੀ ਅੰਤਰੀ ਆ, ਉਹ ਸਾਡੇ ਸੀਐਮ ਸਾਹਿਬ ਦੀ ਗੱਲ ਮੰਨਦੇ ਨਹੀਂ, ਜਿਹੜੀ ਉਹ ਪਾਲਿਸੀ ਅਜੇ ਤੱਕ ਸਾਡੇ ਤੱਕ ਨਹੀਂ ਆਈ। ਇਹ ਜਿਹੜੀਆਂ ਗੱਲਾਂ ਮਾਨ ਸਾਹਿਬ ਪਹਿਲਾਂ ਕਹਿੰਦੇ ਸੀਗੇ, ਅਸੀਂ ਚੁੰਨੀਆਂ ਨਹੀਂ ਲਾਹੁੰਦੇ, ਅਸੀਂ ਪੱਗਾਂ ਨਹੀਂ ਰੋਲਦੇ, ਇਹੋ ਜਿਹੀ ਸਰਕਾਰ ਪੰਜਾਬ 'ਚ ਦੇਵਾਂਗੇ ਕਿ ਤੁਸੀਂ ਸਰਕਾਰ ਦੇਖੀ ਨਹੀਂ ਹੋਣੀ। ਵਾਕਈ ਨਹੀਂ ਅਸੀਂ ਸਰਕਾਰ ਦੇਖੀ ਇਹੋ ਜਿਹੀ, ਕਿਉਂਕਿ ਕੱਲ੍ਹ ਜਿਸ ਤਰ੍ਹਾਂ ਦਾ ਸਾਡੇ ਸਾਥੀਆਂ ਨਾਲ ਦੁਰਵਿਵਹਾਰ ਹੋਇਆ ਏ, ਉਹਨਾਂ ਦੀਆਂ ਪੱਗਾਂ ਲਾਹੀਆਂ, ਉਹਨਾਂ ਦੇ ਜੂੜੇ ਖਿਲਾਰੇ ਗਏ, ਉਹਨਾਂ ਦੇ ਕੇਸਾਂ ਦੀ ਬੇਅਦਬੀ ਕੀਤੀ ਗਈ, ਉਹਨਾਂ ਦੀਆਂ ਪੈਂਟਾਂ ਤੱਕ ਉਤਾਰ ਦਿੱਤੀਆਂ। ਅਸੀਂ ਸਰਕਾਰ ਦੀ ਉਸ ਕੰਮ ਦੀ ਨਿਖੇਧੀ ਕਰਦੇ ਹਾਂ ਤੇ ਪ੍ਰਸ਼ਾਸਨ ਦੀ ਨਿਖੇਧੀ ਕਰਦੇ ਹਾਂ, ਕਿਉਂਕਿ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਕਿਉਂਕਿ ਅਸੀਂ ਤੇ ਪ੍ਰਸ਼ਾਸਨ ਨੇ ਆਪਸੀ ਤਾਲਮੇਲ, ਭਾਈਚਾਰਕ ਸਾਂਝ ਕਾਇਮ ਰੱਖਣੀ ਆ ਸਰਕਾਰਾਂ ਦੇ ਨਾਲ, ਕਿਉਂਕਿ ਸਰਕਾਰ ਜਿਹੜੀ ਆ ਆਪਦਾ ਦਬਾਅ ਦਿਖਾਉਂਦੀ ਆ। ਸਾਨੂੰ ਸਾਰਿਆਂ ਨੂੰ, ਆਮ ਪਬਲਿਕ ਨੂੰ ਤੇ ਸਾਨੂੰ ਸਾਰਿਆਂ ਨੂੰ ਰਲ ਕੇ ਸਰਕਾਰ ਦਾ ਜਿਹੜਾ ਭੰਡੀ ਪ੍ਰਚਾਰ ਕਰਨਾ ਚਾਹੀਦਾ।